ਕੈਪਟਨ ਅਮਰਿੰਦਰ ਸਿੰਘ ਦੇ ਮੋਦੀ ਸਾਹਿਬ ਨਾਲ ਰਿਸ਼ਤੇ ਠੀਕ ਸੀ ਤੇ ਕੰਮ ਚੱਲੀ ਗਿਆ ਕੋਵਿਡ ਵੇਲੇ। ਤੇ ਮੈਂ ਦਾਅਵਾ ਕਰਦਾ, ਪ੍ਰਮਾਤਮਾ ਕਰੇ ਇਹੋ ਜਿਹਾ ਵਕਤ ਕਿਤੇ ਪੰਜਾਬ ਤੇ ਨਾ ਆਵੇ ਜਾਂ ਹਿੰਦੁਸਤਾਨ ਜਾਂ ਸੰਸਾਰ 'ਚ ਨਾ ਆਵੇ। ਉਹ ਜਿਹੜਾ ਵਕਤ ਕੱਟ ਗਿਆ, ਉਹ ਕੈਪਟਨ ਅਮਰਿੰਦਰ ਸਿੰਘ ਦਾ ਅੱਜ ਵੀ ਮੰਨਿਆ ਜਾਂਦਾ, he was he was a great administrator। ਉਹ ਤੇ ਪਲੱਸ ਮੋਦੀ ਸਾਹਿਬ ਦੀ, ਇਹਨਾਂ ਦੋਵਾਂ ਦੀ ਬੌਂਡਿੰਗ ਕਰਕੇ ਸਟੇਟ ਦੋ ਢਾਈ ਸਾਲ ਬਿਨਾਂ ਕਿਸੇ ਆਮਦਨ ਤੋਂ ਚੱਲ ਪਈ। ਹਰ ਬੰਦੇ ਨੂੰ ਤਨਖਾਹ ਮਿਲੀ, ਹਰ ਬੰਦੇ ਨੇ ਆਪਦੇ ਘਰ ਬੈਠੇ ਤਨਖਾਹ ਲਿੱਤੀ, ਸਟੇਟ ਚੱਲੀ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਘੱਟ ਇਹ ਕੈਜੂਅਲਟੀ ਹੋਈ ਪੰਜਾਬ 'ਚ। ਉਦੋਂ ਬਾਅਦ ਜਦੋਂ ਆਹ ਸਾਰੀ ਚੀਜ਼ ਚੱਲਦੀ ਰਹੀ, ਮਨ 'ਚ ਆਇਆ ਵੀ ਸਟੇਟ ਤੇ ਸੂਬਾ ਜਾਂ ਮੇਰਾ ਫਰੀਦਕੋਟ ਤਰੱਕੀ ਕਿਵੇਂ ਕਰੂ। ਸੱਚ ਗੱਲ ਹੈ, ਫਰੀਦਕੋਟ ਦੀ ਤਰੱਕੀ, ਤਿੰਨ ਚੀਜ਼ਾਂ ਇਸ ਟਾਈਮ ਮੇਰੀ ਸਟੇਟ ਤੇ ਮੇਰੇ ਸ਼ਹਿਰ ਨੂੰ ਚਾਹੀਦੀਆਂ। ਇੱਕ ਤਾਂ ਡਿਵੈਲਪਮੈਂਟ, ਇੰਡਸਟਰੀਅਲ ਡਿਵੈਲਪਮੈਂਟ, ਇੱਕ ਨਸ਼ਾ, ਇੱਕ ਗੈਂਗਸਟਰ। ਤਿੰਨ ਚੀਜ਼ਾਂ ਬਰਾੜ ਸਾਹਿਬ, ਕਿਸੇ ਨੂੰ ਵੀ ਪੁੱਛ ਲਓ, ਗਾਲਾਂ ਕੱਢਣ ਵਾਲੇ ਤਾਂ ਗਾਲਾਂ ਕੱਢ ਦੇਣੀਆਂ, ਪਰ ਕਿਸੇ ਚੰਗੇ ਸਿਆਣੇ ਬੰਦੇ ਨੂੰ ਪੁੱਛੋਗੇ ਨਾ, ਸਾਡੇ ਸ਼ਹਿਰ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਕਿੰਨੇ ਸਾਲ ਹੋ ਗਏ, ਸਾਡੇ ਸ਼ਹਿਰ 'ਚ ਇੱਕ ਮੈਡੀਕਲ ਕਾਲਜ ਆਇਆ ਸੀਗਾ, ਇੱਕ ਮੈਡੀਕਲ ਕਾਲਜ ਆਇਆ ਸੀਗਾ, ਉਹ ਵੀ ਗਿਆਨੀ ਜ਼ੈਲ ਸਿੰਘ ਦੇ ਗਏ, ਠੀਕ ਹੈ। ਗਿਆਨੀ ਜ਼ੈਲ ਸਿੰਘ ਤੋਂ ਬਾਅਦ ਸਾਡੇ ਇੱਥੇ ਕੋਈ ਵੀ ਡਿਵੈਲਪਮੈਂਟ ਵਾਲੀ ਕੋਈ ਚੀਜ਼ ਨਹੀਂ ਹੈ। ਤੁਸੀਂ ਵੀ ਇੱਥੇ ਇਲਾਕੇ ਦੇ ਹੀ ਹੋ, ਤੁਸੀਂ ਫਰੀਦਕੋਟ ਸਿਰਫ ਇੱਕ ਮੈਡੀਕਲ ਕਾਲਜ ਹੈ ਜਿੱਥੇ ਜਿਹਦੇ ਕਰਕੇ ਫਰੀਦਕੋਟ ਦਾ ਨਾਮ ਮਸ਼ਹੂਰ ਹੈ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਮਾਤਮਾ ਤਾਕਤ ਬਖਸ਼ੇ, ਗੁਰੂ ਸਾਹਿਬ ਬਲ ਬਖਸ਼ਣ, ਮੈਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣੇ, ਬੀਜੇਪੀ ਪੰਜਾਬ 'ਚ ਵੀ ਆਵੇ, ਸੈਂਟਰ ਦੇ ਵਿੱਚ ਵੀ ਬੀਜੇਪੀ ਹੈ। ਉਮੀਦ ਕਰਦਾ ਵੀ ਸੱਚੇ ਪਾਤਸ਼ਾਹ ਪੰਜਾਬ ਦੀ ਤਰੱਕੀ ਲਈ, ਫਰੀਦਕੋਟ ਦੀ ਤਰੱਕੀ ਲਈ ਬੀਜੇਪੀ ਦੀ ਸਰਕਾਰ ਬਣਾਵੇ। ਜਿੱਥੇ ਆਪਾਂ ਬਾਕੀਆਂ ਨੂੰ ਵੇਖ ਰਹੇ ਹਾਂ, ਇੱਕ ਵਾਰੀ ਬੀਜੇਪੀ ਨੂੰ ਸਰਕਾਰ ਬਣਾ ਕੇ ਵੇਖਣਾ ਵੀ ਪੰਜਾਬ ਦੀ ਤਰੱਕੀ ਕਿੰਨੇ ਕਿਸ ਲੈਵਲ ਤੇ ਉਹ ਲੈ ਕੇ ਜਾਂਦੇ ਆ। ਜੋ ਉਹਨਾਂ ਨੇ ਸਾਨੂੰ ਗੱਲਾਂ ਕਹੀਆਂ ਜਾਂ ਸਾਡੇ ਨਾਲ ਗੱਲਾਂ ਕੀਤੀਆਂ, ਮੈਂ ਉਹ ਹੁਣ ਤਾਈਂ ਸਾਨੂੰ ਹਮੇਸ਼ਾ ਆਹੀ ਦੱਸਿਆ ਗਿਆ ਸੀ ਜਾਂ ਸਮਝਦੇ ਸੀ ਵੀ ਬੀਜੇਪੀ ਕਿਸਾਨ ਵਿਰੋਧੀ ਹੈ, ਪਰ ਜਦੋਂ ਉਹਨਾਂ ਨੂੰ ਮਿਲੇ ਜਾਂ ਉਹਨਾਂ ਦੀਆਂ ਗੱਲਾਂ ਸੁਣੀਆਂ, ਮੈਨੂੰ ਐ ਮਹਿਸੂਸ ਹੋਇਆ ਵੀ ਉਹ ਬੀਜੇਪੀ ਕਿਸਾਨਾਂ ਦੇ ਹੱਕ 'ਚ ਹੈ। ਇੱਕ ਚੀਜ਼ ਮੈਨੂੰ ਹੋਰ ਬੜੀ ਚੰਗੀ ਲੱਗੀ ਇਹਦੇ ਵਿੱਚ ਜਾਣ ਦੀ, ਜਿਹੜੀ ਮੇਰੇ ਦਿਮਾਗ 'ਚੋਂ ਕਿਸੇ ਵੇਲੇ ਸਕਿਪ ਕਰ ਗਈ ਸੀ, ਵੀ ਜਿੱਦਣ ਮੋਦੀ ਸਾਹਿਬ ਨੇ ਕਿਸਾਨਾਂ ਦੇ ਬਿੱਲ ਮਾਫ ਕੀਤੇ, ਉਦੋਂ ਉੱਥੇ ਹਰਿਆਣੇ ਦਾ ਕਿਸਾਨ ਵੀ ਸੀ, ਰਾਜਸਥਾਨ ਦਾ ਕਿਸਾਨ ਵੀ ਸੀ, ਯੂਪੀ ਦਾ ਕਿਸਾਨ ਵੀ ਸੀ, ਪੰਜਾਬ ਦਾ ਕਿਸਾਨ ਵੀ ਸੀ। ਉਦੋਂ ਗੁਰਪੁਰਬ ਵਾਲਾ ਦਿਨ ਸੀਗਾ, ਸ਼ਾਇਦ ਤੁਸੀਂ ਯਾਦ ਰੱਖੋ ਬਰਾੜ ਸਾਹਿਬ, ਮੋਦੀ ਸਾਹਿਬ ਨੇ ਗੁਰਪੁਰਬ ਵਾਲੇ ਦਿਨ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਪੰਜਾਬ ਨੂੰ, ਹਿੰਦੁਸਤਾਨ ਨੂੰ ਸੰਬੋਧਨ ਕੀਤਾ ਵੀ ਸ਼ਾਇਦ ਮੈਂ ਤੁਹਾਨੂੰ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਰਹਿ ਸਕਿਆ ਬਿੱਲ ਬਾਰੇ। ਉੱਥੇ ਕੀ ਉਹ ਮੰਦਿਰ ਜਾ ਕੇ ਨਹੀਂ ਕਰ ਸਕਦੇ ਸੀ? ਕਿ ਉਹ ਸਾਰੇ ਧਰਮਾਂ ਦੀ ਮੋਦੀ ਸਾਹਿਬ ਇੱਜ਼ਤ ਕਰਦੇ ਆ, ਪਰ ਉਹਨਾਂ ਨੇ ਸਿੱਖ ਕਮਿਊਨਿਟੀ ਨੂੰ ਵੀ ਪਿਆਰ ਕਰਦੇ ਹੋਏ ਗੁਰਪੁਰਬ ਵਾਲੇ ਦਿਨ ਮੱਥਾ ਟੇਕ ਕੇ ਸਿੱਖਾਂ ਤੋਂ ਨੂੰ ਕਿਹਾ ਵੀ ਮੈਂ ਤੁਹਾਨੂੰ ਸਮਝਾਉਣ 'ਚ ਨਾ ਕਾਮਯਾਬ ਰਿਹਾ। ਫਿਰ ਬਾਲ ਦਿਵਸ ਛੋਟੇ ਸਾਹਿਬਜ਼ਾਦਿਆਂ ਦਾ ਹਿੰਦੁਸਤਾਨ ਲੈਵਲ ਤੇ ਮਨਾਉਣਾ, ਤੁਸੀਂ ਵੇਖੋ ਗਵਰਨਮੈਂਟ ਆਫ ਇੰਡੀਆ ਬਾਲ ਦਿਵਸ ਮਨਾ ਰਹੀ ਹੈ, ਆ ਅੱਜ ਤੋਂ ਪਹਿਲਾਂ ਕਿਸੇ ਨੇ ਵੀ ਨਹੀਂ ਕੀਤਾ ਸੀ। ਠੀਕ ਹੈ, ਇਹੋ ਜਿਹੀਆਂ ਚੀਜ਼ਾਂ। ਫਰੀਦਕੋਟ ਦੀ ਤਰੱਕੀ ਸਭ ਤੋਂ ਇੱਕ ਨੰਬਰ ਤੇ ਹੈ ਬਰਾੜ ਸਾਹਿਬ। ਜੇ ਪਰਮਾਤਮਾ ਨੇ ਤਾਕਤ ਬਖਸ਼ੀ, ਜੇ ਗੁਰੂ ਪਾਤਸ਼ਾਹ ਨੇ ਮੇਰੇ ਸਿਰ ਤੇ ਹੱਥ ਰੱਖਿਆ, ਮੇਰੇ ਯਾਰਾਂ ਦੋਸਤਾਂ ਨੇ, ਮੇਰੇ ਇਲਾਕੇ ਨੇ। ਦੇਖੋ ਫਰੀਦਕੋਟ ਬਰਾੜ ਸਾਹਿਬ ਮੇਰੇ ਵਾਸਤੇ ਇੱਕ ਸ਼ਹਿਰ ਨਹੀਂ, ਮੇਰੀ ਰੂਹ ਹੈ। ਮੈਂ ਫਰੀਦਕੋਟ ਨੂੰ ਮੇਰੇ ਮੈਂ ਮੇਰੇ ਕੋਲ ਸ਼ਬਦ ਨਹੀਂ, ਮੈਂ ਮੈਂ ਆਪਦੇ ਸ਼ਹਿਰ ਨੂੰ ਮੁਹੱਬਤ ਕਰਦਾ, ਮੇਰੀ ਰੂਹ ਹੈ। ਮੈਂ ਆਪਦੇ ਸ਼ਹਿਰ ਲਈ ਮੈਂ ਸਮਰਪਿਤ ਹਾਂ, ਹੰਡਰਡ ਪਰਸੈਂਟ ਸਮਰਪਿਤ ਹਾਂ। ਮੇਰੇ ਵਾਸਤੇ ਸਭ ਤੋਂ ਇੱਕ ਨੰਬਰ ਤੇ ਮੇਰਾ ਸ਼ਹਿਰ ਤੇ ਮੇਰੇ ਲੋਕ ਹੈ, ਜਿਨ੍ਹਾਂ 'ਚ ਮੈਂ ਆਪਦਾ ਮੈਂ ਆਪਦਾ ਮਾਨ ਸਨਮਾਨ, ਪਿਆਰ, ਮੁਹੱਬਤ ਸਾਰੀ ਮੈਨੂੰ ਇਸ ਇਸ ਸ਼ਹਿਰ ਦੇ ਬੰਦਿਆਂ ਨੇ।
ਜੀ। ਅੱਛਾ, ਪੋਲੀਟੀਕਲ ਗੱਲਾਂ ਤੇ ਮੈਂ ਆਉਣਾ, ਉਸ ਤੋਂ ਪਹਿਲਾਂ ਥੋੜੀ ਤੁਸੀਂ ਕੈਪਟਨ ਸਾਹਿਬ ਕੈਪਟਨ ਸਾਹਿਬ ਦਾ ਨਾ ਜਿਹੜਾ ਰਾਜ ਰਿਹਾ ਉਹ ਬੜਾ ਮਿਸਟੀਰੀਅਸ ਜਿਹਾ ਰਿਹਾ ਕਿ ਚਲੋ ਵੀ ਰਾਜ ਵੇਲੇ ਇੱਕ ਤਾਂ ਲੋਕਾਂ ਸਾਹਮਣੇ ਆਉਂਦੇ ਬਹੁਤ ਘੱਟ ਸੀ, ਐ ਨਹੀਂ ਵੀ ਉਹਨਾਂ ਨੇ ਅੱਜ ਤੱਕ ਫੈਸਲੇ ਨਹੀਂ ਵਧੀਆ ਲਏ। ਜਿਹੜੇ ਤੁਸੀਂ ਦੱਸਿਆ ਚੁਰਾਸੀ ਦੇ ਵਿੱਚ ਸਰਸੇ ਵਾਲੇ ਨੂੰ ਬਹੁਤ ਚੰਗੇ ਥਾਵਾਂ ਤੇ ਸਟੈਂਡ ਆਊਟ ਕੀਤਾ ਉਹਨਾਂ ਨੇ, ਪਰ ਕੁਛ ਕੁ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਪਤਾ ਨਹੀਂ। ਤੁਸੀਂ ਓਐਸਡੀ ਸੀ, ਤੁਸੀਂ ਨਜ਼ਦੀਕੀ ਮੰਨੇ ਜਾਂਦੇ ਸੀ, ਤੁਸੀਂ ਕੋਠੀ 'ਚ ਹੁੰਦੇ ਸੀ, ਉਹ ਮੰਨਿਆ ਜਾਂਦਾ ਸੀ, ਤੁਸੀਂ ਮਤਲਬ ਤੁਹਾਨੂੰ ਜ਼ਿਆਦਾ ਪਤਾ ਹੋਏਗਾ। ਇੱਕ ਤਾਂ ਇਹ ਗੱਲ ਦੱਸੋ ਜੇ, ਕਿਉਂਕਿ ਮੈਂ ਤਾਂ ਪੁੱਛ ਰਿਹਾ ਕਿਉਂਕਿ ਬੀਜੇਪੀ ਦੇ ਤੁਹਾਡਾ ਜੇ ਪੰਜਾਬ ਦੇ ਵਿੱਚ ਚਿਹਰਾ ਜੇ ਆਧਾਰ ਬਣਦਾ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਉਹ 'ਚ ਬਹੁਤ ਵੱਡਾ ਹੋਣਾ, ਹੋ ਸਕਦਾ ਸੀਐਮ ਚਿਹਰੇ ਵੀ ਉਹ ਹੋਣ। ਅੱਛਾ, ਕੈਪਟਨ ਸਾਹਿਬ ਜਦੋਂ ਸੀਐਮ ਸੀ ਉਦੋਂ ਸ਼ਿਕਾਰ ਸ਼ਕੂਰ ਖੇਡਣ ਜਾਂਦੇ ਸੀ?
ਦੇਖੋ, ਐਸ ਸੀਐਮ ਤਾਂ ਨਹੀਂ ਗਏ, ਸੀਐਮ ਬਣ ਸੀਐਮ ਬਣਨ ਤੋਂ ਪਹਿਲਾਂ ਜ਼ਰੂਰ ਗਏ, ਐਸ ਮੁੱਖ ਮੰਤਰੀ ਪੰਜਾਬ ਨਹੀਂ ਗਏ।
ਕਿੱਥੇ ਕਿੱਥੇ ਖੇਡਦੇ ਸੀ ਸ਼ਿਕਾਰ?
ਦੇਖੋ, ਮੈਂ ਸ਼ਿਕਾਰ ਤਾਂ ਨਹੀਂ, ਉਹ ਮੈਨੂੰ ਇੱਕ ਵਾਰੀ ਪਤਾ ਵੀ ਇੱਕ ਵਾਰੀ ਸਾਊਥ ਅਫਰੀਕਾ ਗਏ ਸੀ, ਉੱਥੇ ਮੈਂ ਨਾਲ ਨਹੀਂ ਸੀ, ਮੈਂ ਨਾਲ ਨਹੀਂ ਸੀ।
ਅੱਛਾ,
ਐਵੇਂ ਮੈਂ ਤੁਹਾਨੂੰ ਕੋਈ ਕਮੈਂਟ ਕਰਾਂ, ਮੈਨੂੰ ਮੈਂ ਕਿਸੇ ਸੱਜਣਾ ਨੇ ਫੋਟੋਆਂ ਪਾਈਆਂ ਸੀ ਫੇਸਬੁੱਕ ਤੇ, ਮੈਂ ਉਹੀ ਮੈਂ ਵੇਖੀਆਂ। ਉੱਥੇ ਕੀ ਕਰਨ ਗਏ ਸੀ ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਵੀ ਬਤੌਰ ਮੁੱਖ ਮੰਤਰੀ ਮੈਂ ਕਿਤੇ ਉਹਨਾਂ ਨੂੰ ਸ਼ਿਕਾਰ ਮੈਂ ਨਹੀਂ ਵੇਖਿਆ।
ਅੱਛਾ, ਉਹਨਾਂ ਦੇ ਨਜ਼ਦੀਕੀ ਕੌਣ ਸੀ ਇਹੋ ਜਿਹੇ ਜਦੋਂ, ਕਿਉਂਕਿ ਖੇਡਾਂ ਦੇ ਸ਼ੌਕੀਨ ਸੀ, ਤਾਂ ਰਾਣਾ ਗੁਰਮੀਤ ਸਿੰਘ ਸੋਢੀ ਦੇ ਨਾਲ ਜਾਂਦੇ ਹੁੰਦੇ ਸੀ, ਉਹਨਾਂ ਦੀ ਦੋਸਤੀ ਸੀਗੀ ਉਹਨਾਂ ਦੀ, ਜਾਂ ਹੋਰ ਕੌਣ ਸੀ ਨਜ਼ਦੀਕੀ?
ਨਹੀਂ, ਮੈਂ ਦੇਖੋ ਉਹ ਮੈਂ ਦੱਸਦਾ ਡਾਕਟਰ ਸਾਹਿਬ, ਕਈ ਉਹਨਾਂ ਉਹ ਉਹਨਾਂ ਦੇ ਜਿਹੜਾ ਉਹਨਾਂ ਦੇ ਨਾ ਜਿਹੜਾ ਵੀ ਉਹਨਾਂ ਨਾਲ ਕੋਈ ਇਸ ਮਕਸਦ ਤੇ ਗਿਆ ਹੋਊਗਾ, ਉਹ ਸਾਡੀ ਇਨਫੋਰਮੇਸ਼ਨ ਤੋਂ ਬਾਅਦ ਦਾ ਬਾਹਰਲਾ ਬੰਦਾ ਹੋਊ, ਕਿਉਂਕਿ ਸਾਨੂੰ ਇਸ ਇਸ ਚੀਜ਼ ਦੀ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ ਸੀ ਵੀ ਸਾਡੇ ਨਾਲ ਤਾਂ ਕੈਪਟਨ, ਮੇਰੇ ਨਾਲ ਤਾਂ ਸਪੈਸ਼ਲੀ ਕੈਪਟਨ ਅਮਰਿੰਦਰ ਸਿੰਘ ਦਾ ਪਿਆਰ ਸੀ ਪਬਲਿਕ ਨਾਲ ਰਿਲੇਟਡ। ਅਸੀਂ ਤਾਂ ਮੇਰਾ ਮਕਸਦ ਹੁੰਦਾ ਸੀ ਵੀ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਦਫ਼ਤਰ ਆਵੇ ਜਾਂ ਮੁੱਖ ਮੰਤਰੀ ਪੰਜਾਬ ਦੀ ਰੈਜ਼ੀਡੈਂਸ ਤੇ ਆਵੇ, ਉਹਦੀਆਂ ਕੀ ਦਿੱਕਤਾਂ ਹੈ, ਉਹਨੂੰ ਤੁਰੰਤ ਸੋਲਵ ਕਰਨ ਵਾਸਤੇ ਅਫਸਰਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਦਾ ਮਸਲਾ ਹੱਲ ਕਰਨਾ।
ਇੱਕ ਸੀਐਮ ਕੈਪਟਨ ਦੀ ਕੋਠੀ ਦੇ ਵਿੱਚ ਐਂਟਰੀ ਕਿਹਦੀ ਸਭ ਤੋਂ ਜ਼ਿਆਦਾ ਫਾਰਮ ਸੀ, ਬਸ ਵੀ ਉਹ ਆ ਗਿਆ ਤਾਂ ਉਹ ਮਿਲ ਹੀ ਜਾਣੀ? ਇੱਕ ਬਹੁਤ ਵਾਰੀ ਇਹ ਸੁਣਿਆ ਸੁਣਨ ਚ ਇਹ ਆਉਂਦਾ ਸੀ ਵੀ ਬਹੁਤ ਸਾਰੇ ਐਮਐਲਏ ਗੇਟ 'ਚ ਹੀ ਖੜੇ ਰਹਿ ਗਏ, ਵੜ ਵੜਨ ਨਹੀਂ ਦਿੰਦੇ ਸੀ ਅੰਦਰ।
ਸਾਰੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਸੱਚੀ ਗੱਲ ਦੱਸਾਂ, ਮੈਂ ਮੈਂ ਦੱਸਦਾ, ਨਹੀਂ ਨਹੀਂ ਐਵੇਂ ਗੱਲਾਂ ਦੇਖੋ, ਮੈਂ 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 ਕੋਈ ਐਮਐਲਏ ਸਪੈਸ਼ਲੀ ਕਈ ਅੱਜ ਮੈਂ ਕਈ ਐਸੇ ਐਮਐਲਏ ਸੀਗੇ, ਐਸੇ ਐਮਐਲਏ ਸੀ ਜਿਹੜੇ ਵਿਚਾਰੇ ਘੱਟ ਆਉਂਦੇ ਸੀ, ਮੈਂ ਇਸ ਗੱਲ ਨੂੰ ਮੈਂ ਮੰਨਦਾ ਤੇ ਉਹ ਕਈ ਐਮਐਲਏ ਸੀਗੇ ਜਿਹੜੇ ਘੱਟ ਆਉਂਦੇ ਸੀ, ਪਰ ਜਿਹੜੇ ਨੇ ਸਭ ਤੋਂ ਜ਼ਿਆਦਾ ਕੈਪਟਨ ਅਮਰਿੰਦਰ ਸਿੰਘ ਦੇ ਉਲਟ ਕੂੜ ਪ੍ਰਚਾਰ ਕੀਤਾ, ਉਹ ਸਭ ਤੋਂ ਵੱਧ ਆਉਂਦੇ ਸੀ।
ਅੱਛਾ, ਉਹਨਾਂ
ਉਹ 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 ਸਭ ਤੋਂ ਵੱਧ ਆਉਂਦੇ ਸੀ।
ਫਿਰ ਉਹਨਾਂ ਨੂੰ ਐਂਟਰੀ ਨਹੀਂ ਮਿਲਦੀ ਹੋਣੀ ਤਾਂ ਹੀ ਕਰਦੇ ਕੋਈ।
ਉਹ ਨਾ ਨਾ ਨਾ, ਜਿਨ੍ਹਾਂ ਨੂੰ ਐਂਟਰੀ ਨਹੀਂ ਮਿਲਦੀ ਸੀ ਨਾ, ਉਹ ਤਾਂ ਵਿਚਾਰੇ ਅੱਜ ਵੀ ਚੌਵੀ ਮਿੰਟ ਕੁਛ ਨਹੀਂ ਕਹਿੰਦੇ। ਜਿਨ੍ਹਾਂ ਨੂੰ ਐਂਟਰੀ ਨਹੀਂ ਮਿਲੀ ਨਾ ਉੱਥੇ, ਜਾਂ ਮੈਂ ਹਾਂ ਸੀਗੇ ਜਿਹੜੇ ਵਿਚਾਰੇ ਨਹੀਂ ਆਉਂਦੇ ਸੀ, ਮੈਂ ਉਹ ਮੇਰੇ ਜੇ ਸੁਣਨਗੇ ਉਹਨਾਂ ਨੂੰ ਪਤਾ ਹੋਊਗਾ ਵੀ ਕਿਹੜੇ ਕਿਹੜੇ ਆ।
ਮਤਲਬ ਸੀ ਗਿਆ ਉਹ ਜਿਹਨੂੰ ਐਂਟਰੀ ਨਹੀਂ ਮਿਲਦੀ।
ਤੇ ਜਿਹੜੇ ਰੋਜ਼ ਆਉਂਦੇ ਸੀ, ਬਿਨ ਨਾਗਾ ਆਉਂਦੇ ਸੀ ਤੇ ਬਾਹਰ ਵੀ ਐ ਖੋਲਦੇ ਸੀ ਲੱਤ ਮਾਰ ਕੇ ਵੀ ਬੈਠੇ ਆ, ਤੇ ਨਾਲੇ ਉੱਥੇ ਰੌਲਾ ਪਾਉਂਦੇ ਸੀ, ਨਾਲੇ ਆਪਦੇ ਕੰਮ ਕਰਾਉਂਦੇ ਸੀ, ਨਾਲੇ ਕੈਪਟਨ ਅਮਰਿੰਦਰ ਸਿੰਘ ਤੋਂ ਕੰਮ ਕਰਾਉਂਦੇ ਸੀ।
ਅੱਛਾ ਅੱਛਾ,
ਤੇ ਸਭ ਤੋਂ ਵੱਧ ਕੂੜ ਪ੍ਰਚਾਰ ਵੀ ਉਹਨਾਂ ਪੰਜ ਸੱਤ ਐਮਐਲਏ ਨੇ ਕੀਤਾ।
ਰਾਜਾ ਵੜਿੰਗ ਵੀ ਉਹਨਾਂ ਤੋਂ
ਮੈਂ ਕਿਹਾ ਵੀ ਮੈਂ ਤੁਸੀਂ ਮੇਰੇ ਤੋਂ ਮੂੰਹ ਨਾ ਕਹੋ ਵੀ ਮੈਂ ਬਥੇਰੀਆਂ ਚੀਜ਼ਾਂ ਇਹਨਾਂ ਦੀਆਂ ਵੇਖੀਆਂ, ਬਥੇਰੀਆਂ ਚੀਜ਼ਾਂ ਵੇਖੀਆਂ। ਮੈਂ ਕਈ ਐਸੇ ਐਮਐਲਏ ਸਾਹਿਬਾਨ ਵੀ ਵੇਖੇ ਜਿਹੜੇ ਮਤਲਬ ਕਿ ਲਿਟਰਲੀ ਹੱਥ ਜੋੜ ਕੇ ਤੇ ਪਹਿਲਾਂ ਗਲਤੀਆਂ ਕਰਦੇ ਸੀ ਤੇ ਫਿਰ ਹੱਥ ਜੋੜ ਕੇ ਕੈਪਟਨ ਸਾਹਿਬ ਦੇ ਕੋਲੇ ਬੈਠੇ ਹੁੰਦੇ ਸੀ ਵੀ ਸਾਨੂੰ ਇਹ ਸਾਡਾ ਸਾਨੂੰ ਮਾਫ। ਤੇ ਪਰ ਉਸ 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 ਸੀਐਮ ਦਾ ਵੀ ਜਿਗਰਾ ਏਡਾ ਵੱਡਾ ਸੀ, ਉਹ ਸਮਝਾਉਂਦਾ ਸੀ ਇਹਨਾਂ ਨੂੰ ਪੁੱਠੇ ਕੰਮਾਂ 'ਚ ਨਹੀਂ ਪਈਦਾ। ਪਰ ਮੈਂ ਮੈਨੂੰ ਹੁਣ ਕਈ ਵਾਰੀ ਮੈਂ ਤੁਹਾਡੀ ਮੀਡੀਆ ਤੇ ਵੇਖਣਾ, ਉਹ ਏਡੀਆਂ ਏਡੀਆਂ ਗੱਲਾਂ ਕਰਦੇ ਆ, ਉਹ ਏਡੀਆਂ ਏਡੀਆਂ। ਕੱਲ ਪਰਸੋਂ ਮੈਂ ਇੱਕ ਮੀਡੀਆ ਤੇ ਵੇਖਿਆ, ਹੁਣ ਤੁਸੀਂ ਤੁਸੀਂ ਕਹੋ ਵੀ ਫਲਾਨਾ ਕੌਣ ਤੇ ਫਲਾਨਾ ਕੌਣ, ਯਾਰ ਮੈਂ ਹਰ ਮੇਰੇ ਤਾਂ ਯਾਰ ਅੰਦਰ ਮੈਨੂੰ ਮੇਰੇ ਤਾਂ ਹਜੇ ਵੀ ਨਹੀਂ ਹੁੰਦੀਆਂ ਜਿਹੜੀਆਂ ਚੀਜ਼ਾਂ ਮੈਂ ਵੇਖੀਆਂ ਡਾਕਟਰ ਸਾਹਿਬ। ਪਰ ਇੱਕ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਸਭ ਤੋਂ ਵੱਧ ਬਦਨਾਮ ਵੀ ਉਹਨਾਂ ਬੰਦਿਆਂ ਨੇ ਕੀਤਾ ਜੋ ਵੀ ਆਪੋਜ਼ਿਟ ਬੰਦਿਆਂ ਨੇ, ਆਪੋਜੀਸ਼ਨ ਨੇ ਕੋਈ ਬਦਨਾਮ ਕੀਤਾ। ਜੇ ਅੱਜ ਆਪਾਂ ਮੌਜੂਦਾ ਮੁੱਖ ਮੰਤਰੀ ਦੀ ਗੱਲ ਕਰੀਏ ਨਾ, ਭਗਵੰਤ ਸਿੰਘ ਮਾਨ ਦੀ, ਕੋਈ ਗੱਲ ਨਹੀਂ, ਉਹ ਓਪੋਨੈਂਟ ਹੈ, ਕਿਤੇ ਕੈਪਟਨ ਅਮਰਿੰਦਰ ਸਿੰਘ ਨਾਲ ਉਹਨਾਂ ਦੀ ਯਾਰੀ ਨਹੀਂ ਰਹੀ ਜਾਂ ਸਾਹਿਬ ਸੁਖਬੀਰ ਸਿੰਘ ਬਾਦਲ ਦੀ ਕੋਈ ਯਾਰੀ ਨਹੀਂ ਰਹੀ। ਪਰ ਦੁੱਖ ਮੈਨੂੰ ਇਸ ਗੱਲ ਤੇ ਹੁੰਦਾ ਜਿਹੜੇ ਚੌਵੀ ਘੰਟੇ ਆਉਂਦੇ ਸੀ, ਪੰਜ ਸੱਤ ਐਮਐਲਏ ਐਸੇ ਸੀ ਜਿਹੜੇ ਜਿਹੜੇ ਉਹਨਾਂ ਨੂੰ ਕੋਈ ਰੋਕਦਾ ਹੀ ਨਹੀਂ ਸੀ, ਉਹਨਾਂ ਦੀ ਕੋਈ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਸੀ, ਉਹ ਸਿੱਧਾ ਹੀ ਆਉਂਦੇ ਸੀ।
ਸੀ ਸੀਐਮ ਸਾਹਿਬ ਤਾਂ ਕਹਿੰਦੇ ਸਰਕਾਰੀ ਕੋਠੀ 'ਚ ਘੱਟ ਆਉਂਦੇ ਸੀ, ਕੈਪਟਨ ਅਮਰਿੰਦਰ ਸਿੰਘ ਸਿਸਵਾਂ 'ਚ ਜ਼ਿਆਦਾ ਰਹਿੰਦੇ ਸੀ, ਪਰ ਸਰਕਾਰੀ ਕੋਠੀ ਤਾਂ ਇਕੱਲੇ ਸੰਦੀਪ ਹਰੀ ਰਹਿ ਗਏ।
ਬਾਈ ਨਹੀਂ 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 ਨਹੀਂ, ਆ ਵੀ ਬੜਾ ਵਹਿਮ ਹੈ। ਸਿਸਵਾਂ ਤਾਂ ਤਿਆਰ ਹੋਇਆ ਮੇਰਾ ਖਿਆਲ ਦੋ ਹਜ਼ਾਰ ਇੱਕੀ ਚ, ਇੱਕੀ ਦੇ ਵਿੱਚ, ਇੱਕੀ ਜਾਂ ਮਿਡ ਆਫ ਇੱਕੀ, ਮਿਡਲ ਆਫ ਇੱਕੀ ਦੇ ਵਿੱਚ ਤਿਆਰ ਹੋਇਆ, ਜੋ ਸੀਐਮ ਸਾਹਿਬ ਸ਼ਿਫਟ ਕੀਤੇ ਹੈ।
ਸਾਢੇ ਤਿੰਨ ਸਾਲ ਤਾਂ ਕੈਪਟਨ ਅਮਰਿੰਦਰ ਸਿੰਘ, ਸਾਢੇ ਚਾਰ ਸਾਲ ਦੀ ਸਰਕਾਰ ਰਹੀ ਹੈ ਤੇ ਤਕਰੀਬਨ ਸਾਢੇ ਤਿੰਨ ਸਾਲ ਤਾਂ ਸੀਐਮ ਰੈਜ਼ੀਡੈਂਸ ਰਹੇ। ਅੱਛਾ, ਹੋਰ ਸਿਸਵਾ ਵੀ ਕੋਈ। ਅੱਛਾ, ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ, ਤੁਸੀਂ ਇਸ ਗੱਲ ਤੇ ਕਹਿੰਦੇ ਜਿਹੜੇ ਉਹਨਾਂ ਦੇ ਬੰਦੇ ਉਹਨਾਂ ਤੋਂ ਪੁੱਛਿਓ ਤੇ ਸਿਸਵਾ ਅਸੀਂ ਵੀ ਅਲਾਉਡ ਨਹੀਂ ਸੀਗੇ। ਅੱਜ ਮੈਂ ਫਿਰ ਤੁਹਾਨੂੰ ਕਹਿੰਦਾ, ਅਸੀਂ ਸਿਸਵਾ ਨਹੀਂ ਅਲਾਉਡ ਸੀ, ਪਰ ਉਹ ਪੰਜ ਸੱਤ ਐਮਐਲਏ ਅਲਾਉਡ ਸੀ।
ਅੱਛਾ। ਅੱਛਾ, ਜਿਹੜੇ ਬੋਲਦੇ ਆ।
ਹਾਂ, ਅਸੀਂ ਵੀ ਅਲਾਉਡ ਨਹੀਂ ਸੀ। ਲੋ ਮੇਰੀ ਗੱਲ ਅੱਜ ਮੈਂ ਤੁਹਾਨੂੰ ਅੱਜ ਗੱਲ ਦੱਸਤੀ, ਅਸੀਂ ਵੀ ਸਿਸਵਾ ਅਲਾਉਡ ਨਹੀਂ ਸੀ। ਜੋ ਸੀਐਮ ਸਾਹਿਬ ਸਰਕਾਰੀ ਕੋਠੀ ਚ ਆਉਂਦੇ ਸੀ, ਅਸੀਂ ਉਦੋਂ ਮਿਲ ਕੇ ਆਪਦੇ ਲੋਕਾਂ ਦੀਆਂ ਗੱਲਾਂ ਕਰਦੇ ਸੀ, ਪਰ ਜਿਨ੍ਹਾਂ ਨੇ ਬਾਹਲੀ ਪੂਛ ਚੱਕੀ ਉਹ ਸਿਸਵਾ ਹੀ ਜਾਂਦੇ ਸੀ।
ਨਾ ਨਾ ਦੱਸ ਹੀ ਦਿਓ ਫਿਰ ਨਾ।
ਨੇ ਨਾ ਤਾਂ ਮੈਂ ਸਾਰੇ ਜਾਣਦੇ ਆ ਜੀ ਬਰਾੜ ਸਾਹਿਬ, ਉਹ ਉਹਨਾਂ ਦਾ ਉਹਨਾਂ ਦੇ ਪੂਛ ਹੀ ਸਿਸਵਾ ਜਿਹੜੇ ਜਾਂਦੇ ਸੀ ਨਾ, ਉਹਨਾਂ ਨੇ ਉਹਨਾਂ ਨੇ ਸਾਰਿਆਂ ਨੇ ਮੰਜੀ ਠੋਕੀ ਹੈ ਤੇ ਉਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ। ਆ ਆ ਤਾਂ ਠੀਕ ਹੈ, ਜੇ ਜੇ ਕਿਸੇ ਸੱਜਣ ਨਾਲ ਤੁਹਾਡੀ, ਮੰਨ ਲਓ ਮੇਰੀ ਕਿਸੇ ਨਾਲ ਸੱਜਣਤਾਈ ਹੈ, ਸੱਜਣਤਾਈ ਹੈ, ਇਕੱਠੇ ਖਾਧਾ ਪੀਤਾ ਬੈਠੇ ਆ, ਤੇ ਅੱਜ ਮੇਰੀ ਤੁਹਾਡੇ ਨਾਲ ਵਿਗੜ ਗਈ, ਮੈਂ ਆਪਦੇ ਰਾਹ ਪੈ ਗਿਆ, ਤੁਸੀਂ ਆਪਦੇ ਰਾਹ ਪੈ ਗਏ।
ਹੂੰ
ਪਰ ਜਿਹੜਾ ਸੱਜਣ ਖਾ ਪੀ ਕੇ ਨਾਲ ਤੇ ਕਲੋਲਾਂ ਕਰੇ ਉਦੋਂ ਬਾਅਦ, ਉਹ ਸੱਜਣ ਕਹਿਣ ਦੇ ਲਾਇਕ ਹੀ ਉਹ ਉਹ ਕਿਸੇ ਦੇ ਨਾ ਤੁਹਾਡੇ ਅੱਜ ਸੱਜਣ ਹੈ, ਉਹ ਨਾ ਕੱਲ੍ਹ ਨੂੰ ਕਿਸੇ ਦਾ ਵੀ ਹੋਣਾ ਹੈ।
ਕੋਈ ਇਹੋ ਜਿਹੇ ਵੀ ਹੈਗੇ ਉਹਨਾਂ ਜਿਹੜੇ ਉਹਨਾਂ ਨੂੰ ਕੈਪਟਨ ਸਾਹਿਬ ਨੂੰ ਲਾਹ ਕੇ ਆਪ ਸੀਐਮ ਬਣਨਾ ਚਾਹੁੰਦੇ ਸੀ, ਪਰ ਬਣੀ ਨਹੀਂ ਗੱਲ?
ਪੰਜੇ ਚਾਰੇ ਸੀ, ਚਾਰੇ ਪੰਜੇ ਉਹੀ ਸੀ ਜਿਹੜੇ ਚਾਰ ਪੰਜ ਸੀ ਨਾ।
ਅੱਛਾ, ਜਿਹੜਾ ਸੀਐਮ ਬਣ ਗਿਆ ਉਹਨੇ ਸੀਐਮ ਬਣ ਗਿਆ।
ਪਰ ਉਹ ਕਹਿੰਦੇ ਅੱਛਾ ਸੁਣੋ ਮੇਰੀ ਗੱਲ, ਫਿਰ ਫਿਰ ਮੇਰੀ ਸੁਣ ਲਓ, ਜਿਹਨੂੰ ਵੱਡੇ ਵੜ ਨਹੀਂ ਦਿੱਤਾ ਜਾਂਦਾ ਸੀ ਉਹ ਮੁੱਖ ਮੰਤਰੀ ਬਣ ਗਿਆ। ਵੇਖੋ ਕਮਾਲ, ਵੇਖੋ ਰੱਬ ਦੇ।
ਅੱਛਾ, ਸੀਐਮ ਚੰਨੀ ਨੂੰ ਵੜਨ ਨਹੀਂ ਦਿੰਦੇ।
ਨਹੀਂ, ਐ ਨਹੀਂ ਮੇਰੇ ਕਹਿਣ ਦਾ ਭਾਵ ਵੀ ਉਹਨਾਂ ਤੋਂ ਘੱਟ ਆਉਂਦਾ ਸੀ ਸੀਐਮ ਚੰਨੀ।
ਹੂੰ
ਮੈਂ ਸੀਐਮ ਚੰਨੀ ਦੀ ਮੈਂ ਮੈਂ ਉਸ ਕਹਿੰਦਾ ਵੀ ਸੀਐਮ ਚੰਨੀ ਬਹੁਤ ਘੱਟ ਆਉਂਦਾ ਸੀ ਉਹਨਾਂ ਦੇ ਮੁਕਾਬਲੇ, ਬਹੁਤ ਘੱਟ ਆਉਂਦੇ ਸੀ।
ਅੱਛਾ, ਕੋਠੀ 'ਚ।
ਪਰ ਵੇਖੋ ਰੱਬ ਨੇ ਉਹਦੇ ਸਿਰ ਤੇ ਤਾਜ ਰੱਖਤਾ, ਜਿਹੜੀ ਬਾਹਲੀ ਫੂਫੂ ਚੱਕੀ ਫਿਰਦੇ ਸੀ ਲੈ ਗਏ। ਆ ਰੱਬ ਦੀ ਦੇਖੋ ਆ ਸੱਚ ਹੈ। ਜਿਨ੍ਹਾਂ ਨੇ ਜਿਨ੍ਹਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਕੋਲੇ ਘਰ ਆਉਣ ਦੀ ਛੂਟ ਸੀ, ਸਿਸਵਾ ਸੀਐਮ ਰੈਜ਼ੀਡੈਂਸ, ਉਹਨਾਂ ਨੇ ਪਰਸੈਪਸ਼ਨ ਬਣਾਈ ਕੈਪਟਨ ਅਮਰਿੰਦਰ ਸਿੰਘ ਦੀ ਵੀ ਆ ਐ ਹੈ ਜੀ, ਆ ਐ ਹੈ ਜੀ, ਆ ਪਝੱਤਰ ਪੱਚੀ ਹੈ ਜੀ, ਆ ਫਲਾਨਾ ਤੱਸੀ ਹੈ ਜੀ, ਆ ਐ ਹੈ। ਤੇ ਬਾਈ ਜੀ, ਤੇ ਹੁਣ ਵੀ ਤਾਂ ਉਹੀ ਸਿਚੁਏਸ਼ਨ ਹੈ। ਅੱਜ ਕੈਪਟਨ ਅਮਰਿੰਦਰ ਸਿੰਘ ਕੁਛ ਕਹਿ ਲੋ ਬਾਈ ਜੀ, ਮੈਨੂੰ ਇਹ ਕਹਿੰਦਾ ਕੋਈ ਨਿੱਕੀ ਜਿਹੀ ਚੀਜ਼ ਦੀ ਕੁਰਬਾਨੀ ਨਹੀਂ ਦਿੰਦਾ ਨਿੱਕੀ ਜਿਹੀ ਚੀਜ਼ ਵਾਸਤੇ। ਜੇ ਕੈਪਟਨ ਅਮਰਿੰਦਰ ਸਿੰਘ ਮਾੜਾ ਸੀ ਉਦੋਂ ਹੀ ਰਿਜ਼ਾਈਨ ਕਰਕੇ ਮਿਨਿਸਟਰੀ ਤੋਂ ਚਲੇ ਜਾਂਦੇ। ਕੈਪਟਨ ਅਮਰਿੰਦਰ ਸਿੰਘ ਉਹੀ ਬੰਦਾ ਹੈ ਜਿਹਨੇ ਪੰਜਾਬ ਦੇ ਸਿੱਖਾਂ ਦੀ ਖਾਤਰ ਉਹਨੇ ਰਿਜ਼ਾਈਨ ਦਿੱਤਾ। ਠੀਕ ਹੈ ਨਾ?
ਅੱਛਾ, ਜਦੋਂ ਸੀਐਮ ਸਾਹਿਬ ਕੈਪਟਨ ਕੈਪਟਨ ਸਾਹਿਬ ਸੀਐਮ ਸੀ ਤਾਂ ਉਦੋਂ ਜਦੋਂ ਮਿਨਿਸਟਰੀਆਂ ਵੰਡਣੀਆਂ ਸੀ, ਉਦੋਂ ਵੀ ਬਹੁਤ ਤੁਹਾਡੇ ਕੋਲੇ ਤਾਂ ਆਉਂਦੇ ਹੋਣਗੇ ਸਿਫਾਰਸ਼ਾਂ ਵੀ ਮੈਨੂੰ ਮਿਨਿਸਟਰ ਬਣਾ ਦਿਓ, ਮੈਨੂੰ ਬਣਾ ਦਿਓ।
ਆ ਜਿਹੜੇ ਬਣਾਏ ਆ ਨਾ, ਜਿਹੜੇ ਕੋਈ ਉਹਨਾਂ ਤਿੰਨ ਚਾਰ ਮਿਨਿਸਟਰ ਵੀ ਸੀਗੇ, ਦੋ ਤਿੰਨ ਊਂ ਸੀਗੇ, ਤਿੰਨ ਚਾਰ ਮਿਨਿਸਟਰ।